ਹੈਲੋ, ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ, ਆ ਜਾਓ।
ਜਾ, ਜਾ, ਜਾ ਬਾਊ, ਉਹ ਮੀਨੂ ਦੀਦੀ ਉਧਰ ਹੀ। ਜਾ, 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 ਪੈ ਜਾ, ਪੈ ਜਾ। ਓਏ, ਲੱਤ ਫੜ ਲੈਣੀ ਉਹਨੇ। ਚੱਲ ਜਾਓ, ਜਾਓ। ਪਤਾ ਨਹੀਂ ਕਿੱਥੇ ਈ ਉਹ। ਆ ਯਾਰ, ਇਹਨੂੰ ਸ਼ਿਕਾਰੀ ਜੀ ਯਾਰ, ਚੰਗਾ ਗਜਾਇਆ ਯਾਰ। ਇਹਨੂੰ ਬਾਹਰ ਕਰ, ਚੱਲ ਬਾਹਰ। ਚੱਲ। ਕੀ ਹਾਲ ਚਾਲ ਦੋਸਤੋ? ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ।
ਕਦੋਂ ਕੁ ਆਏ, ਹੁਣੇ ਆਏ?
ਹੁਣੇ ਹੀ।
ਅੱਛਾ, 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 ਠੀਕ ਹੈ। ਹੋਰ ਸਿਹਤਾਂ ਕਾਇਮ?
ਹੋਰ ਵਧੀਆ।
ਚਲੋ ਵਧੀਆ ਚਾਹੀਦਾ।
ਇੱਧਰ ਵੇਖੋ।
ਹੱਥ ਤੇ ਵੇਖ ਕਿੱਦਾਂ ਕਰਾਉਂਦੀ ਏ। ਵੇਖੋ, ਇਹ ਬਾਹਾਂ ਵੇਖ ਕਰਨੀ।
ਇੱਥੇ ਹੈਡ ਤੇ ਆ ਵੇ। ਓਏ।
ਉਹ ਵੀ ਕਰਦੀ ਨਾਲ ਹੀ ਉਦਾਂ।
ਚਲੋ ਹੈਡ ਤੇ। ਫੜੀ। ਆ ਵੇ। ਪਿੱਛੇ ਵੀ ਕਰ। ਆ ਵੇ। ਓਏ। ਹਾਏ। ਕਾਕਾ ਮੈਂ ਚੱਲੀ।
ਬਾਹਾਂ ਬਾਏ ਕਰ ਦੋ।
ਮੈਂ ਚੱਲੀ। ਬਾਏ ਕਰ ਦੋ ਨਾ।
ਨਾ।
ਮੈਂ ਕਿਹਾ ਵਲੌਗ ਜ਼ਰੂਰ ਬਣਾ ਲਈਂ, ਪਰ ਜੇ ਮੈਂ ਡਿੱਗ ਗਈ ਉਹ ਸੀਨ ਕੱਟ ਦੀਂ।
ਚਲੋ, ਚਲੋ, ਚਲੋ। ਗੋਡੇ ਗਿੱਟੇ ਮੈਂ ਚੁੱਕਣ ਵੀ ਨਹੀਂ ਆਉਣਾ, ਗੋਡੇ ਗਿੱਟੇ ਛਿੱਲੇ ਗਏ ਤੇ। ਜਾ ਚੱਕ ਨਹੀਂ ਵੈਸੇ।
ਵੇਖਦੇ ਆ।
ਲੈ, ਸਟਾਰਟ ਨਹੀਂ ਹੋਣ ਡਈ। ਡੈਡੀ ਨੂੰ ਘੱਲ ਲਾ। ਇੱਥੇ ਭਾਂਡੇ ਧੋਈ ਜਾਨੀ ਆ।
ਲਾਈਟ ਬੰਦ ਕਰੋ।
ਲਾਈਟ ਬੰਦ ਕਰੋ। ਲਾਈਟ ਤਾਂ ਸੁੱਚ ਤੋਂ ਬੰਦ ਆਪ ਕਰਦੇ ਹੋ, ਜਾ ਭਰਾ, ਇਹਨਾਂ ਨੂੰ ਕਿੱਥੇ ਫੜਾਤੀ ਓ। ਰੋਜ਼ ਰੋਜ਼ ਬੈਟਰੀ ਡੈਡ ਹੋ ਜਾਣੀ ਆ। ਇਹ ਲਾਈਟ ਬੰਦ ਕਰਨੀ।
ਸਟਾਰਟ ਕੀਤੀ ਆ।
ਰੋਜ਼ਾ ਲਾਈਟ ਬੰਦ ਕਰਨੀ, ਚੱਲ ਚੱਲ ਬਸ। ਚਲੋ। ਵਾਪਸ ਆ ਜੀਂ ਮੈਂ ਭੈਣ ਬਣ ਕੇ। ਸਕੂਟਰੀ ਕਿਸੇ ਦੀ ਆ, ਵਾਪਸ ਹੀ ਕਰਨੀ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਵਾਹਿਗੁਰੂ, ਸ਼ਾਬਾਸ਼, ਜਾਣ ਦੇ, ਜਾਣ ਦੇ। ਓਏ ਵੇਖੀ, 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 ਬਾਜੀ ਨਾ ਪੈ ਜੇ ਕਿਤੇ। ਲੈ ਗਈ, ਲੈ ਗਈ, ਲੈ ਗਈ, ਲੈ ਗਈ। ਇਹ ਮੋੜਨ ਡਈ, ਮੋੜਨ ਡਈ। ਸ਼ਾਬਾਸ਼। ਹਾਂਜੀ। ਉਹ ਕੀ ਹੋਇਆ ਜੀ? ਹਾਂਜੀ। ਹਾਂਜੀ, ਹਾਂਜੀ, ਕੋਈ ਨਾ, ਕੋਈ ਨਾ, ਕੋਈ ਨਾ। ਕੋਈ ਨਾ। ਜਾ, ਉਹ ਦਰੀ ਲਿਆ ਕੇ ਦੇ ਜਾ। ਆਉਂਦਾ, ਆਉਂਦੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਪਰਾਂ ਹੋ ਜਾ, ਇਹ ਬ੍ਰੇਕਾਂ। ਪਾਪਾ ਵੇਖੀਂ, ਪਰਾਂ ਕਰ ਲਾ ਮੰਜਾ। ਮੰਜਾ ਪਰਾਂ ਕਰ ਲਾ, ਵੇਖੀਂ ਆ ਇਹਨੇ ਚ। ਪਾਪੇ ਨੂੰ ਨਾ ਲੈ ਪਈਂ ਕਿਤੇ। ਉਹ ਪਾਪੇ ਨੂੰ ਜਿਹੜੇ ਲੈ। ਆਪਣੀ ਆ ਗਈ ਰੋਟੀ, ਰੋਟੀ ਲੱਗੇ ਆ ਖਾਣ। ਸੰਦੀਪ ਨੇ, ਭਾਬੀ ਨੇ ਤੇ ਦੀਦੀ ਨੇ ਰੋਟੀ ਬਣਾਈ।
ਕਾਫੀ ਦਿਨਾਂ ਬਾਅਦ ਸਾਰੇ ਜਣੇ ਇਕੱਠੇ ਹੋਏ ਆ ਤੇ ਫਿਰ ਨੀਂਦ ਕਿੱਥੋਂ ਆਵੇ? ਹੈਂ? ਆਹ ਤੇ ਹੋਰ ਪੰਗੇ ਤੇ ਲੈਣੇ ਹੀ ਆ ਫਿਰ ਕੋਈ ਨਾ ਕੋਈ। ਹੁਣ ਚਿੜੀ ਛਿੱਕਾ ਹੀ ਖੇਡ ਲਈਏ ਅਸੀਂ ਘੜੀ।
ਅੱਜ ਮੈਂ ਪਤਲਾ ਆਇਆ ਨਾ, ਮੈਨੂੰ ਭਜਾ ਭਜਾ ਮਾਰਨ ਡਏ।
ਨਹੀਂ, ਨਹੀਂ, ਗੱਲ ਬਣਨ ਡਈ।
ਨਾ, ਕਿੱਥੇ ਗੱਲ ਬਣਨੀ?
ਨਹੀਂ, ਪੂਰੀ ਮਤਲਬ ਇੱਕ ਵਾਰੀ ਗੇਮ ਨਹੀਂ ਲੱਗਣ ਡਈ ਵਧੀਆ। ਵਧੀਆ ਗੇਮ ਨਹੀਂ ਲੱਗਣ ਡਈ। ਉਹ ਲੈ, ਓਏ, ਨਹੀਂ, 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 ਧਿਆਨ ਨਾਲ, ਧਿਆਨ ਨਾਲ। ਧਿਆਨ ਨਾਲ, ਧਿਆਨ ਨਾਲ, ਤਾਰ ਵੀ ਗਈ ਪੈਰ 'ਚ। ਅਰਮਾਨ ਨਾਲ, ਅਰਮਾਨ ਨਾਲ।
ਤੂੰ ਡੈਡੀ ਅੰਦਰ ਸੁੱਤੇ ਹੁੰਦੇ ਨਾ, ਓਹੋ ਯਾਰ। ਤੈਨੂੰ ਪਤਾ ਤਾਰ ਲਾ ਕੇ ਆ ਯਾਰ।
ਇਹਦੇ ਤੇ ਹੈਗਾ ਵਾ, ਜਦੋਂ ਲੋ ਹੋਇਆ ਉਦੋਂ ਪਤਾ ਲੱਗਣਾ।
ਉਹ ਯਾਰ, ਇੰਨੀ ਤੇਜ਼ ਨਾ ਮਾਰ ਹੁਣ, ਮੈਂ ਤਾਂ ਐਡੀ
ਨਹੀਂ, ਨਹੀਂ, ਤੇਜ਼ ਨਾ, ਅਰਮਾਨ ਨਾਲ ਖੇਡੀ ਜਾਓ ਹੌਲੀ ਹੌਲੀ।
ਅਰਮਾਨ ਨਾਲ, ਚਿੜੀ ਨੂੰ ਨਾ, ਚਿੜੀ ਭਾਰੀ ਹੈ ਨਾ, ਇਹਨੂੰ ਅਰਮਾਨ ਨਾਲ।
ਹੌਲੀ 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 ਹੌਲੀ। ਥੋੜੇ ਅਰਮਾਨ ਨਾਲ ਸੈਟਿੰਗ ਕਰਕੇ। ਹਾਂ, ਓਏ ਹੋਏ, ਗੇਮ ਵਧੀਆ ਚੱਲੀ ਥੋੜੀ ਜਿਹੀ।
ਮੇਰੀ ਟਰਨ।
ਨਹੀਂ, ਨਹੀਂ।
ਹੱਥ ਕਹਿੰਦੀ ਹੱਥ ਖੱਬਾ, ਖੱਬੇ ਹੱਥ ਦੀ ਥੋੜੀ ਗੱਲ, ਹੁਣ ਮੈਂ ਆਹ ਹੱਥ ਵਢਾ ਦਾਂ ਤੇਰਾ ਕਰਕੇ।
ਚਲੋ, ਚਲੋ, ਹੁਣ ਵਾਰੀ ਵਾਰੋ ਵਾਰੋ ਵਾਰੀ ਸਿਰ।
ਪਲੇਅਰ ਲੱਗਾ ਚੇਂਜ ਹੋਣ।
ਪਲੇਅਰ ਚੇਂਜ ਹੋ ਗਿਆ ਹੁਣ।
ਕਰਦਾ ਕੁਛ ਨਹੀਂ ਪਲੇਅਰ। ਨਾ, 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 ਬੜੀ ਵਧੀਆ ਹੁਣ।
ਹੋ, ਵੇਖੀਂ ਕਿਤੇ ਉਹ ਆ ਮੇਰੀ, ਅੱਛਾ, ਮੇਰੇ ਪੈਰ 'ਚ ਆ ਗਈ ਆ। ਹਿੱਲ ਗਈ।
ਉਹ ਨਾ, ਉਹ ਇੱਧਰ ਹੈ ਨਹੀਂ।
ਨਹੀਂ, ਉਹ ਚਿੜੀ ਕਿੱਥੇ ਰਹਿ ਗਈ ਆ? ਉਹ ਨਹੀਂ, ਚਿੜੀ ਬਨੇਰੇ ਤੇ ਲਾੜੀ ਰਹਿ ਗਈ ਉੱਥੇ ਹੀ।
ਨਹੀਂ, ਨਹੀਂ, ਥੱਲੇ ਇੱਧਰ ਹੀ ਆ।
ਆ ਗਈ ਆ।
ਨਹੀਂ, ਨਹੀਂ, ਬੱਤੀ ਕਿਤੇ, ਮਤਲਬ ਬੱਤੀ ਪਿੱਛੋਂ ਹੀ ਲੱਗੀ ਲੱਗਦਾ।
ਨਹੀਂ, ਲਾ ਕੇ ਵੇਖੋ।
ਹੈਂ? ਪਰ ਨਹੀਂ, ਇੱਥੋਂ ਹੁੰਦੀ ਤੇ।
ਨਹੀਂ, ਨਹੀਂ, ਆਉਂਦੀ, ਆਉਂਦੀ ਯਾਰ।
ਹੈਂ?
ਤਾਰ ਲੱਥ ਗਈ ਤੁਹਾਡੇ ਕੋਲ।
ਕਿੱਥੋਂ?
ਕਿੱਥੋਂ? ਆਹ ਵੇਖੋ, ਤਾਰ ਪਿੱਛੋਂ ਬੱਤੀ ਆਂਦੀ ਪਈ।
ਨਹੀਂ, ਨਹੀਂ, ਇੱਥੋਂ ਤੇ ਲੱਗੀ ਤਾਰ।
ਪਿੱਛੋਂ ਲੱਥ ਗਈ ਹੋਣੀ ਆ।
ਪਰ ਨਹੀਂ, ਨਹੀਂ, ਪਰ ਇੱਥੋਂ ਪਟਾਕੇ ਨਹੀਂ ਪੈਣੇ ਚਾਹੀਦੇ।
ਪਿੱਛੋਂ ਗਈ ਏ।
ਲਾ ਹਲਾ ਸਹੀ ਯਾਰ ਮਾੜਾ ਜਿਹਾ।
ਨਹੀਂ, ਤਾਰ ਹੀ ਗਰਮ ਹੋ ਗਈ ਆ।
ਹੈਂ?
ਤਾਰ ਗਰਮ ਹੋ ਗਈ ਆ, ਉਹ ਗੜਬੜ ਹੋ ਗਈ ਆ ਪਿੱਛੋਂ ਹੀ। ਇਹ ਨਾ ਹੋਵੇ ਅੱਗ ਉੱਗ ਲੱਗ ਜੇ ਭੈਣ ਪਿੱਛੋਂ।
ਕਿਹੜੀ ਤਾਰ ਗਰਮ ਹੋਈ ਕਿਹੜੀ?
ਆਹ ਵੇ ਕਿੰਨੀ ਗਰਮ ਹੋ ਗਈ ਤਾਰ ਆਹ ਵਾਲੀ, ਹਾਂ।
ਉਹ ਤਾਰ ਕਿੰਨੀ ਗਰਮ ਹੋਈ, ਵੇਖਿਓ ਕਿਤੇ।
ਆਹੋ, ਸਾਡੇ ਵਾਲੀ ਹੋ ਗਈ।
ਲੈ ਵੀ, ਰਾਤ ਪਾਤਾ ਪੰਗਾ। ਭਾਜੀ, ਤੁਹਾਡਾ ਪੈਰ ਆਇਆ ਇੱਥੇ, ਇੱਥੇ ਨਾ, ਭਾਜੀ ਦਾ ਪੈਰ ਇੱਥੇ ਆ ਗਿਆ ਨਾ। ਉਹ ਨਹੀਂ, ਇੱਥੋਂ ਥੋੜੀ ਜੋੜ ਹੀ ਲੈ, ਇੱਥੇ ਜੋੜ ਦੀ ਕੋਈ ਗੱਲ ਹੀ ਨਹੀਂ ਆਵੀਂ। ਇੱਥੋਂ ਨਹੀਂ ਲੈ, ਭਾਜੀ ਦਾ ਪੈਰ ਆ ਗਿਆ ਨਾ।
ਯਾਰ, ਬੜੀ ਗਰਮ ਹੋਣ ਡਈ ਤਾਰ ਹੀ, ਬੜੀ ਗਰਮ ਹੋਈ।
ਚਿੜੀ ਤੇ ਲੱਭ ਲਾ ਭਰਾਵਾ, ਚਿੜੀ ਕਿੱਥੇ ਆ? ਮੀਨੂ ਨੇ ਤੇ ਚਿੜੀ ਵੀ ਨਹੀਂ ਵੇਖੀ। ਆਹ ਹੀ ਚਿੜੀ ਆ ਗਈ। ਆਈ ਬੱਤੀ ਬੁੱਤੀ ਸਭ ਬੰਦ ਕਰਤੀ।
ਅਸੀਂ ਲਾ ਲੈਂਦੇ ਬੱਤੀ, ਵੇਖਦੇ ਲਾ ਕੇ ਆਪਣੀ।
ਆ ਬੁਰੇ ਹਾਲ। ਮਗਰੋਂ ਉਧਰੋਂ ਬੰਦ ਹੋ ਗਈ।
ਯਾਰ ਰੇ ਰੇ ਮੇਰਾ ਵੀਰ, ਚੱਲ ਚੱਲ ਚੱਲ।
ਉਲਟਾ ਪੁਲਟਾ ਹੋ ਗਿਆ ਕੰਮ ਸਾਰਾ।
ਉਹ ਕੰਮ ਕਰਤਾ ਕਿ ਨਹੀਂ? ਉਹ ਮੋਬਾਈਲ ਫੜ ਯਾਰ, ਕੀ ਕਰਨ ਡਈ ਆ ਭਾਜੀ ਦੇ ਨਾਲ? ਮੋਬਾਈਲ ਫੜ ਵੀ।
ਨਹੀਂ ਨਹੀਂ, ਕੁਛ ਨਹੀਂ।
ਨਹੀਂ ਨਹੀਂ, ਉਹ ਪਰਲੇ ਹੱਥ ਪਰਲੇ ਬੰਨੇ ਹੋ ਨਾ।
ਆਪਣੀ ਤੇ ਲੱਥੀ ਹੈ। ਇੱਕ ਮਿੰਟ, ਇੱਕ ਮਿੰਟ ਰੁਕ ਜਾ ਯਾਰ, ਮੈਂ ਵੇਖ ਲਈ ਨਾ।
ਲਾਤੀ ਆ, ਲਾ ਕੋ ਦਿੱਤੀ ਆ। ਅੱਛਾ ਅੱਛਾ, ਹੋਲਡਰ ਹੈਗਾ? ਨਹੀਂ ਤੇ ਚੈੱਕ ਕਰਕੇ ਵੇਖ ਲਈਏ। ਨਹੀਂ ਨਹੀਂ, ਪਿੱਛੋਂ ਪਿੱਛੋਂ ਹੀ ਆ ਪਟਾਕ। ਲੈ ਵੀ ਬੱਤੀ ਆ ਗਈ ਆ। ਬੱਤੀ ਅਸਲ 'ਚ ਮਗਰੋਂ ਨਹੀਂ ਹਿੱਲ ਗਈ ਤਾਰ, ਜੋੜ ਜਾੜ ਲੈ ਗਿਆ ਸੀ, ਉਹ ਕਰਤਾ ਠੀਕ ਹੁਣ। ਤੇ ਹੁਣ ਫੇਰ ਮੈਚ ਲਾਉਂਦੇ ਆ। ਮੈਚ ਲਾਉਂਦਾ ਲਾਉਂਦਾ ਮੈਚ ਰੱਦ ਹੋ ਚੱਲਿਆ ਹੁਣ।
ਮੈਂ ਲਾਉਂਦਾ ਲਾਉਂਦਾ ਰੱਦ ਹੋ ਚੱਲਿਆ ਸੀ ਕੰਮ, ਬਚਾ ਹੋ ਗਿਆ।
ਕੰਮ ਨਹੀਂ, ਹੁਣ ਕਰਦਾ ਸਟਾਰਟ ਫੇਰ ਹੁਣ। ਹਾਂ, ਹਨੇਰਾ ਬਹੁਤ ਜ਼ਿਆਦਾ ਹੈ। ਲਾਈਟਾਂ ਇਹ ਆ ਵੀ ਇੱਧਰ ਅਜੇ ਲੱਗਣ ਵਾਲੀਆਂ, ਇੱਧਰ ਨਹੀਂ ਲੱਗੀਆਂ, ਉੱਧਰ ਗਲੀ ਵੱਲ ਲੱਗੀਆਂ ਨੇ। ਲੈ ਵੀ ਲਾਈਟ ਆ ਗਈ ਆ ਵੀ। ਬੜਾ ਕੰਮ ਖਰਾਬ ਹੋ ਗਿਆ, ਲਾਈਟ ਬੰਦ ਹੋ ਗਈ ਸੀਗੀ, ਫਿਰ ਜੋੜ ਜਾੜ ਮਗਰੋਂ ਲਾ ਕੇ ਆਏ ਆ। ਇੱਧਰ ਰੀਲ ਬਣ ਰਹੀ ਹੈ ਕਿ ਮਨਿੰਦਰ ਭਾਈ ਨੇ ਵੀਡੀਓ ਕਾਲ ਤੇ ਗੱਲ ਹੋ ਰਹੀ, ਉਹਨਾਂ ਨੂੰ ਦਿਖਾ ਰਹੇ ਆ ਵੀ ਪਲੇਅਰ ਬੜਾ ਤਕੜਾ ਆ।
ਨਹੀਂ ਨਹੀਂ, ਵੇਖਿਆ ਬੱਤੀ ਡਾਤੀ ਆ ਕੇ।
ਆਹੋ, ਭਾਜੀ ਹੁਣੀ ਉਹ ਤਾਰ ਦੇ ਉੱਤੇ ਖਲੋ ਕੇ ਜਾ ਕੇ, ਅਸਲ 'ਚ ਨਾ ਉੱਥੋਂ ਤਾਰ ਨਾ ਪਿਘਲ ਕੇ ਨਾ ਜੁੜ ਗਈ ਆ, ਜੋੜ ਜੁੜ ਗਿਆ, ਪਤਾ ਨਹੀਂ ਕਿੱਦਾਂ ਜੁੜ ਗਿਆ ਇਹ ਆ। ਜਦੋਂ ਜੋੜ ਜੁੜਿਆ ਨਾ ਤੇ ਉਹ ਮਗਰੋਂ ਤਾਰ ਲਹਿ ਗਈ ਨਾਲ ਹੀ। ਆਹ ਵੇਖੋ, ਇਹ ਆਹ ਵੇਖੋ, ਆਹ ਇੱਥੋਂ ਤੇ ਇੱਥੋਂ ਆ ਤਾਰ ਸੜ ਗਈ ਨਾ, ਇਹ ਆਪਸ ਵਿੱਚ ਜੁੜ ਗਈਆਂ ਕਦੇ, ਪਤਾ ਨਹੀਂ ਕੀ ਚੱਕਰ ਬਣਿਆ ਕੀ ਨਹੀਂ। ਵੱਟੇ ਵੱਜਣੇ ਪੈਰਾਂ 'ਚ।
ਨਾ ਪੁੱਤ।
ਇਹ ਤੇ ਕੋ ਨਹੀਂ ਖੇਡਿਆ ਜਾਣਾ। ਕਿੱਦਾਂ ਬਣੀ ਗੱਲ ਕਿ ਨਹੀਂ? ਚਲੋ ਕੋਸਾ ਮੂਹਰੇ ਹੋਏ ਲੈ। ਹਾਂ, ਕਿਹੜੀ ਕਿਹੜੀ ਜ਼ੋਰ ਚ ਡਏ ਈ ਦੱਸ। ਓਹੋ, ਇਹਨਾਂ ਪਾਤਾ ਇਹ ਪੰਗਾ। ਹੋ ਹੋ ਹੋ। ਬਾਈ ਹੁਣੀ ਕਹਿੰਦੇ ਗੱਡੀ ਥੋੜੀ ਮਗਰ ਕਰਕੇ ਲਾ ਦਿਓ, ਕਿਉਂਕਿ ਇਹ ਬਾਰੀ ਦੇ ਸਾਹਮਣੇ ਨਾ ਝਾਤੀ ਰਹੂਗੀ, ਕਿਉਂਕਿ ਕਹਿੰਦੇ ਡਰ ਫਿਰ ਵੀ ਲੱਗਦਾ ਹੀ ਹੈ, ਭਾਵੇਂ ਜਿੱਦਾਂ ਮਰਜ਼ੀ ਗੱਡੀ ਮਗਰ ਹੋਊਗੀ ਨਾ, ਤੇ ਜਦੋਂ ਕੋਈ ਬੰਦਾ ਉੱਠਦਾ ਚਲੋ ਝਾਤੀ ਰਹੂਗੀ ਵੀ ਗੱਡੀ ਹੈਗੀ ਆ ਵੀ।
ਤਰ੍ਹਾਂ ਦਾਬੇ ਨਾਲ ਤੇ ਮੈਨੂੰ ਕੁਛ ਨਹੀਂ ਸੀ ਹੋਣਾ, ਪਰ ਜਿਹੜਾ ਤੁਹਾਡਾ ਮੂੰਹ ਵੇਖ ਕੇ ਮੇਰਾ ਦਿਲ ਨਹੀਂ ਕਿ ਅਟੈਕ ਆਏ ਨਾ ਜਦੋਂ।
ਆ ਵੇਲੇ ਗਜਬ ਬੇਇੱਜ਼ਤੀ, ਗਜਬ ਬੇਇੱਜ਼ਤੀ। ਕਹਿੰਦੇ ਸੁੱਤੇ ਪਏ ਨੇ, ਦੀਦੀ ਨੂੰ ਕਿਤੇ ਦਾਬਾ ਪੈ ਗਿਆ ਤੇ ਭਾਜੀ ਨੇ ਮੂੰਹ ਤੇ ਬਲੀਚ ਲਾਈ, ਉਹ ਦੀਦੀ ਸੱਚੀ ਡਰ ਗਏ ਮੁੜ ਕੇ। ਉਹ ਤੁਹਾਡਾ ਭਲਾ ਜੀ। ਆਪਾਂ ਬੈਠੇ ਸਾਰੇ ਜਾਣੇ।
ਤੇ ਇਹ ਨਹੀਂ ਵੀ ਨਾਰਮਲ ਦੂਰੋਂ ਆਵਾਜ਼ ਦੇਵੇ ਬੰਦਾ ਮੀਨੂ ਜਾਂ ਦੂਰੋਂ ਆਵਾਜ਼ ਦੇ ਦੇ, ਉੱਤੇ ਮੂੰਹ ਤੇ ਲੱਗ ਜਾਂਦੇ ਮੀਨੂ।
ਹਾਂ, ਦੂਰੋਂ। ਉਹ ਤੁਹਾਡਾ ਭਲਾ ਜੀ।
ਗੱਡੀ ਕਰ ਲਈ ਦਰਵਾਜ਼ੇ ਅੱਗੇ।
ਫੋਨਾਂ ਦੀ ਤੇ ਨਾ ਜੜ੍ਹਾਂ ਪਾਣੀ ਦਿੱਤਾ ਪਿਆ ਵਾ। ਮੈਂ ਤਾਂ ਕਹਿੰਦਾ ਵੀ ਬਾਬਾ ਨਾਨਕਾ ਕਿਤੇ ਆਹ ਵੀਰ ਨੂੰ ਡੇ ਨਾਈਟ ਕੰਮ ਦਵਾ ਮੇਰਾ ਵੀਰ ਕਿਤੇ।
ਆ ਪਿਆ ਮੇਰੇ ਹੱਥ 'ਚ ਨਹੀਂ।
ਮੈਂ ਸੱਚੇ ਪਾਤਸ਼ਾਹ, ਮੈਂ ਹਿਸਾਬ ਲਾ ਲਾ ਬਾਗੋ ਬਾਗ ਹੋ ਜਾਵਾਂਗਾ। ਆਹ ਵੀਰ ਨੂੰ ਕਿਤੇ ਕੰਮ ਦਵਾ, ਇਹ ਕਿਤੇ ਖਹਿੜਾ ਛੁੱਟੇ ਕਿਤੇ ਫੋਨ ਦਾ ਮਾਸੇ ਕਿਤੇ। ਹੈਂ, ਐਵੇਂ 4 ਵਜੇ ਬੈਲ ਡੈ ਪੈਂਦਾ ਖੜਕਾਉਣ, ਕਿੱਡਾ ਜੀ ਨਹੀਂ ਲੱਗਣ ਡਿਆ ਇਹਦਾ। ਹੈਂ, ਵਿਹਲਾ ਉੱਥੇ।
ਇੱਧਰ ਮੈਨੂੰ ਫੜਾ, ਤੂੰ ਨਹੀਂ ਕੱਟਣਾ, ਮੈਂ ਕੱਟਦੀ ਇਹਦਾ ਫੋਨ।
ਹਾਂ, ਫੜਾ, ਕੱਟ ਯਾਰ, ਕੱਟ ਦੇ, ਕੱਟ ਦੇ।
ਓਏ, ਕੋਈ ਵੈਲਿਊ ਨਹੀਂ ਬੰਦੇ ਦੀ।
ਐਵੇਂ ਹੀ ਯਾਰ ਕੰਮ ਕਰ ਉੱਥੇ, ਦਿਨ ਰਾਤ ਇੱਕ ਕੀਤੀ, ਕੰਮ ਕਰਨ ਭੇਜਿਆ ਵਾ ਕਿ ਨਹੀਂ?
ਦਿਨ ਰਾਤ ਇੱਕ ਕੀਤੀ ਆ।
ਆ ਵਿਆਹ ਸਾਰਾ ਟੱਬਰ ਸ਼ਿਕਾਰ ਖੇਡਣ ਤੇ ਲੱਗਾ।
ਸ਼ਿਕਾਰ ਨਹੀਂ ਨਾ ਲੱਭਦਾ ਹੈਗਾ ਕੋਈ।
ਸ਼ਿਕਾਰ ਨੇ ਨਾ ਲੱਭਣ ਡਿਆ, ਮਨਿੰਦਰ ਹੀ ਲੱਭੀ ਜਾਣ ਡਿਆ ਬਸ 24 ਘੰਟੇ।
ਆਹੋ, ਇਹਨੇ ਤੇ ਇੰਡੀਆ ਬਣਾਇਆ ਹੋਵੇ।
ਹੈਂ,
ਮੈਂ ਤੇ ਕਿਹਾ, ਮੈਂ ਚੱਲ ਮੇਰੇ ਪੁੱਤ ਵਾਂਗੂ ਪੁਤਲੇ ਬਣ ਜਾਓ ਜਾ ਕੇ।
ਮੈਂ ਕਹਿਣ ਡਿਆ, ਮੈਂ ਬਰਫ਼ ਬੁਰਫ ਪਈ ਭਾਜੀ ਇੱਥੇ ਕਿ ਨਹੀਂ?
ਠੰਡ ਹੈਗੀ ਆ।
ਵਾਹਿ, ਚਾਹ ਆ ਗਈ, ਚਾਹ ਆ ਗਈ,
ਚਾਹ ਨਾ ਡੋਲ ਦੇ।
ਭਾਬੀ, ਇੱਧਰ ਰੱਖ ਦੋ।
ਚਾਹ ਆ ਗਈ, ਚਾਹ ਆ ਗਈ, ਚਾਹ ਆ ਗਈ, ਭਾਬੀ ਨਹੀਂ ਆਈ।
ਉਹ ਉਹਨੇ ਵੀ ਮਾਰੀ ਚੁੱਕ ਕੇ ਬੋਤਲ ਪੀ ਕੇ।
ਹਾਂਜੀ,
ਕੱਲ ਵਾਲਾ ਭੁਜੇ ਨਹੀਂ ਬਰੀਕੀ।
ਬਣ ਡਿਆ, ਰੁਕ ਜਾ, ਤੇਰੇ ਵਾਸਤੇ।
ਹੈ ਬਰੀਕੀ।
ਸਰੀਰ ਵੇਖ ਕੇ ਗੱਲ ਕਰ। ਏਜੰਸੀ ਵਾਲੇ ਆਏ ਨੇ ਤੇ ਇਹਨਾਂ ਨੂੰ ਗੱਡੀ ਆਪਾਂ ਦੇ ਦੇਣੀ ਹੈ, ਕਿਉਂਕਿ ਮੇਰੀ ਗੱਡੀ ਦੇ ਨਾ ਕੈਮਰੇ ਆਫ ਹੋ ਜਾਂਦੇ ਆ ਆਪਣੇ ਆਪ ਹੀ, ਤੇ ਕੈਮਰਿਆਂ ਦੇ ਵਿੱਚ ਪ੍ਰੋਬਲਮ ਆ ਗਈ ਆ, ਤੇ ਘਰੋਂ ਬੈਠੇ ਤੇ ਫੋਨ ਲਗਾਤਾ ਉਹਨਾਂ ਨੂੰ ਤੇ ਇਹਨਾਂ ਦੀ ਗੱਡੀ ਆ ਗਈ ਆ। ਵੇਖੋ, ਮੇਰੀ ਗੱਡੀ ਲੈਣ ਵਾਸਤੇ ਇਹਨਾਂ ਲੈ ਜਾਣੀ ਆ ਗੱਡੀ। ਹੁਣ ਬੰਦਾ ਇੱਕ ਇਹਨਾਂ ਦਾ ਆਊਗਾ, ਉਹਨਾਂ ਨੇ ਮੇਰੇ ਵਾਲੀ ਗੱਡੀ ਲੈ ਜਾਣੀ ਆ। ਬਸ ਇਹਨਾਂ ਨੂੰ ਸਮਝਾ ਦੇਣਾ ਕੀ ਕੀ ਪ੍ਰੋਬਲਮ ਹੈਗੀ ਆ, ਇਹ ਦੱਸ ਦੇਣੀ ਆ। ਲੈ ਵੀ ਗੱਡੀ ਤੇ ਚੱਲੀ ਆਪਣੀ। ਇਹਦੇ ਨਾਲ ਇੱਕ ਦੋ ਕੰਮ ਜਿਹੇ ਹੋਣ ਵਾਲੇ ਕੈਮਰੇ ਤੇ ਇੱਕ ਦੋ ਇਹਦੇ ਕਵਰ ਪੈਣ ਵਾਲੇ ਸੀਗੇ ਗੱਡੀ ਦੇ। ਇਹ ਸ਼ੀਟਸ ਜਿਹੜੀ ਨਹੀਂ ਮੈਟਿੰਗ ਕਰਾਈ ਤੇ ਸ਼ੀਟਸ ਦੇ ਜਿਹੜੇ ਨੀਚੇ ਜਿੱਥੇ ਬੋਲਟ ਕੱਸੇ ਹੁੰਦੇ ਨਾ, ਕਵਰ ਟੁੱਟ ਗਏ ਸੀਗੇ, ਤੇ ਮੈਂ ਕਿਹਾ ਉਹ ਪਵਾ ਦਿਓ। ਇੱਕ ਤੇ ਆ ਨਹੀਂ ਉਹ ਸੰਦੀਪ ਭਰਾਵਾ, ਕੀ ਕਰੀਏ? ਦੱਸੋ ਕੋਈ ਕਿੱਥੇ ਮਿੱਟੀ ਖਾਣ ਦੀ?
ਮਿੱਟੀ ਖਾਣ ਦੀ ਜੀ।
ਇਹ ਮਿੱਟੀ ਖਾਣ ਦੀ ਬੁਗਾ ਆ ਕਰ, ਆ ਕਾ ਆ, ਹਾਂ ਇੱਧਰ ਆ ਬੁਗਾ ਇੱਧਰ, ਮੈਂ ਤੈਨੂੰ ਇੱਧਰ, ਮੈਂ ਤੈਨੂੰ ਉਹ ਜਾਂਦੀ ਆ।
ਪਤਾ ਨਹੀਂ ਲੱਗਣ ਦਿੰਦੀ। ਇੱਧਰ ਆਇਆ, ਹਾਏ, ਉਸੇ ਵੜ ਕੇ।
ਨਹੀਂ ਅੜਦਾ। ਜਾ, ਮੈਂ ਚੱਲਿਆ ਫਿਰ, ਬਾਈ। ਇੱਧਰ ਆ, ਖੁੱਲੀ ਜਗ੍ਹਾ। ਚਿੜੀ ਛਿੱਕਾ ਲਿਆ ਓਏ, ਜਾ ਲਿਆ।
ਆ ਵੇਖੋ।
ਹਾਂ ਲੈ, ਦੂਜਾ ਕਿੱਥੇ ਆ?
ਸ਼ਰਾਈ ਕੋ।
ਸ਼ਰਾਜ ਲਿਆ ਦੂਜਾ ਕਿੱਥੇ? ਇਹ ਛਿੱਕਾ ਤੋੜਿਆ ਹੁਣੇ, ਵੱਟੇ ਮਾਰ ਜਾ, ਹੁਣ ਕੋਲ ਬੈਠਾ ਏ।
ਤੇ ਮੇਰੀ ਮੰਮੀ ਨੂੰ ਕਹਿੰਦੇ 250 ਰੁਪਇਆ ਦੋ, ਤੁਹਾਡੀ ਕੁੜੀ ਨੇ ਤੋੜਿਆ।
ਆਹੋ, ਮੈਂ ਵੇਖਿਆ ਇਹਨੂੰ ਵੱਟੇ ਹੋ ਡਿਆ ਮਾਰਨ। ਆ ਵੇਖਿਆ ਸੀ। ਆਹੋ, ਇਹ ਬੜਾ ਤੇਜ਼ ਹੀ ਹੁਣ ਤੋੜਦਿਆ, ਪੈ ਗਈ ਠੰਡ ਹੁਣ।
ਇਹ ਕਿਤੇ ਕਿੰਨਾ ਕੁ ਟੁੱਟਾ, ਇੰਨੇ ਕੁ ਦੀ ਥੋੜਾ ਕੋਈ ਗੱਲ ਹੁੰਦੀ ਆ।
ਨਾਲੇ ਆਪੇ ਤੋੜਿਆ ਵੇ ਇਹਨੇ, ਵੱਟੇ ਮਾਰੇ ਆ।
ਹਨਾ, ਹਰਗੁਣ ਕੀ ਕਰਦੀ ਆ? ਨਾਸੀ ਨਾਲ ਨਾਸੀ ਮਾਰ। ਹਰਗੁਣ ਬਹੁਤ ਸ਼ੈਤਾਨ ਆ, ਹਨਾ? ਸ਼ੈਤਾਨ ਆ ਨਾ, ਸ਼ੈਤਾਨ ਬੇਬੀ।
ਹੁਣ ਚੱਲੇ ਆ ਆਪਾਂ ਵੱਡੀ ਦੀਦੀ ਹੁਣਾਂ ਦੇ ਘਰੇ, ਤੇ ਕੱਲ ਦੇ ਆਏ ਨੀ ਗੇ ਇੱਥੇ ਉਹਨਾਂ ਨਾਲ, ਤੇ ਗੱਡੀ ਤੇ ਉਹ ਲੈ ਗਏ ਆ ਜੀ ਏਜੰਸੀ ਵਾਲੇ ਆਪੇ, ਜਦੋਂ ਠੀਕ ਹੋ ਜੂਗਾ ਸ਼ਾਮੀ ਆ ਜਾਣੀ ਗੱਡੀ। ਹਾਂਜੀ, ਗੱਲ ਕੀ ਆ? ਗੱਲ ਕੀ ਆ? ਛਿੱਕੇ ਨਾਲ ਜਾ ਜਾ ਵੱਟੇ ਮਾਰ। ਨਹੀਂ ਕੀ ਗੱਲ, ਚਲੋ ਚੱਲੀਏ ਹੁਣ। ਹੁਣ ਕਿੱਧਰ ਜਾਣਾ? ਚੱਲੀਏ? ਹੈਂ, ਇਹ ਕੋ ਖਿੱਚਣ ਡਿਆ ਵਾ ਤੁਹਾਡੇ ਵੱਲ ਵੇ ਵੇ?
ਮੇਰੇ ਨਾਲ ਲੜਨਾ ਹੀ ਨਹੀਂ ਹੁੰਦਾ।
ਹੈਂ?
ਮੇਰੇ ਗਾਲੇ ਨਹੀਂ ਚੜਿਆ ਆ।
ਨਹੀਂ, ਇਹਨੇ ਤੋੜਿਆ, ਮੈਂ ਵੇਖਿਆ ਵਾ, ਇਹਨੇ ਆਪੇ ਵੱਟੇ ਡਿਆ ਸੀ ਮਨ ਛਿੱਕੇ ਦੇ ਨਾਲ ਵੱਢ ਵੱਢ ਕੇ ਆਪੇ ਤੋੜਿਆ। ਹੁਣ ਉਹਦਾ ਨਾਂ ਲਾਤਾ ਆ।
ਤੈਨੂੰ ਕਹਿ ਤਾ ਨਾ ਲੈ ਦਾਂਗੇ ਤੈਨੂੰ ਛਿੱਕੇ ਨਾਲ, ਮਤਲਬ ਤੈਨੂੰ
ਹਾਂ, ਉਹ ਨਹੀਂ ਨਹੀਂ, ਇਹਨੇ ਮਾਰਿਆ ਯਾਰ, ਮੈਂ ਆਪ ਵੇਖਿਆ, ਇਹਨੇ ਆਪ ਹੀ ਤੋੜਿਆ ਵਾ, ਆਪ ਹੀ ਤੋੜਿਆ ਇਹਨੇ,
ਸਾਰਾ ਗੁੱਸਾ ਹੁਣ ਮੇਰੇ ਤੇ ਕੱਢੂ। ਚੱਲ ਲੈ ਜੂੰਗੀ ਮੈਂ ਦੁਕਾਨ ਤੇ ਜਿੰਨੇ ਦਾ।
ਆਪ ਹੀ ਤੋੜਿਆ ਇਹਨੇ ਬਸ। ਉਹ ਜਰ ਲੈ ਕੇ ਕੋ ਦੇਣਾ ਜਦੋਂ ਤੋੜਿਆ ਇਹਨੇ ਆਪ ਵਾ, ਆਪ ਵੱਟੇ ਮਾਰਨ ਡਿਆ ਸੀ।
ਚੱਲ ਕੋਈ ਨਹੀਂ, ਲੈ।
ਇੱਥੇ ਬਾਰੀ ਥਣੀ, ਮੈਂ ਝੂਠ ਥੋੜੀ ਬੋਲੂ, ਬਾਰੀ ਥਣੀ ਝਾਤੀ ਪੈਣ ਡਈ ਸੀ। ਇਹ ਕੀ ਹਰਗੁਣ ਦਾ ਖਿਡੌਣਾ?
ਨਾਲ ਤੇ ਆਇਆ ਨਾ ਤੈਨੂੰ।
ਵੈਰੀ ਗੁੱਡ।
ਇਹ ਹਾਥੀ ਰਾਜਾ,
ਗੱਡੀ।
ਹਰਗੁਣ ਦੀ ਹਾਥੀ ਰਾਜਾ, ਉਹ ਗੱਡੀ ਵੀ ਵਾਓ।
ਚਲੋ ਸੋਹਣਾ ਹੈ।
ਹਾਂ,
ਤੂੰ ਆਪਣੇ ਤੋੜ ਲੈ ਨਾ, ਇਹ ਨਹੀਂ ਹੁਣ ਤੈਨੂੰ ਮਿਲਨੇ ਭਾ, ਨਾ ਨਾ।
ਕੜੇ ਵੀ ਹੈ ਦੀਪ ਆਵੇ, ਕੜਾ ਵੀ ਹੋਣਾ ਇਹਦੇ ਵਾਸਤੇ ਵੱਡਾ।
ਅੱਛਾ ਅੱਛਾ, 250 ਵਾਲਾ ਸਿੱਕਾ ਲੈ ਦੋ। ਤੋੜਿਆ ਆਪ ਇਹਨੇ ਯਾਰ, ਆਹ ਆਪੇ ਤੋੜਿਆ ਇਹਨੇ। ਬਾ ਬਾ ਬਾ, ਹਾਂ
ਇਹ ਚੀਜ਼ ਹੁੰਦੀ
ਹਾਂ ਹਾਂ, ਤੂੰ ਤੋੜਿਆ ਨਹੀਂ, ਮੈਨੂੰ ਪਤਾ ਆ, ਇਹਨੇ ਤੋੜਿਆ ਵਾ ਆਪੇ ਹੀ।
ਆ ਵੇਖੀ
ਇਹ ਚਲਾਕ ਬਣ ਡਿਆ ਈ ਸਾਰਾ ਇਹਨੇ ਪ੍ਰਸ਼ਾਦ। ਆਹ ਮੇਰੇ ਨਿਆਣੇ ਵੇਖ ਸਹੀ। ਹੋ ਹੋ, ਇਹਨੂੰ ਗੱਲ ਹੋਈ ਆ। ਕੀ ਮੰਗਣ ਡਿਆ? ਖਿਡੌਣਾ ਮੰਗਣ ਡਿਆ? ਕੀ ਮੰਗਦਾ?
ਬੱਚੇ ਭਰਾ ਖਿਡੌਣਿਆਂ ਦੇ ਫਿਰ ਖੜੇ ਪੈ ਜਾਂਦੇ ਆ।
ਆਹ। ਹੁਣ ਇਹਨਾਂ ਲੱਗਦਾ ਜਾਣਾ ਨਹੀਂ ਉਹ, ਇਹਨਾਂ ਬਸ ਇਦਾਂ ਟਹਿਲੀ ਜਾਣਾ ਹੀ ਬਸ। ਹੈਂ, ਸਹੀ ਗੱਲ ਆ।
ਉਹਦੇ ਦੇ ਕੜੇ ਹੀ ਆਏ ਸੀ। ਆਹੋ,
ਭਾਈ ਨੇ ਸੌਦਾ ਚੰਗਾ ਮਾਰਿਆ ਫਿਰ ਦੁਕਾਨਦਾਰ ਨਾਲ।
ਇਹ ਸੱਤ ਵਾਲੇ ਕੜੇ ਆ।
ਚਲੋ ਕੋਈ ਨਹੀਂ, ਵੀ ਹੁਣ ਚੱਲ ਪਏ ਆ ਘਰੇ। ਚਲੋ ਠੀਕ ਹੈ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਫਿਰ ਭਲਾ ਕਰੇ ਮਹਾਰਾਜ।
ਚਲੋ ਜੀ ਬਸ ਆ ਬੀਬੀ ਨੂੰ ਨਾ ਬਸ ਰੀਲਾਂ ਦੀ ਆ, ਇਹਨੂੰ ਨਹੀਂ ਕਿਸੇ ਦੇ ਨਾਲ ਹੈ ਬਸ। ਹੈਂ, ਹੋਰ ਕੀ, ਰੀਲਾਂ ਦੋ ਬਣ ਗਈਆਂ ਆ, ਟਾਂਡੇ ਮਿੰਡੇ ਗਾਂਹ ਤੁਰ ਪਈ ਆ।
ਇੱਕ ਵੀ ਨਹੀਂ ਬਣਾਈ, ਇੱਕ ਵੀ ਨਹੀਂ ਬਣਾਈ।
ਹੈਂ, ਡਰੈਸ ਚੇਂਜ ਕਰ ਲਈ ਬਸ, ਵੰਨ ਸੁਨੇ ਡਰੈਸਾਂ ਪਾ ਕੇ ਰੀਲਾਂ ਬਣਾ ਲਈਆਂ ਬਸ।
ਡਰੈਸ ਹੈਗੀਆਂ ਤੇ ਚੇਂਜ ਹੁੰਦੀਆਂ ਵਾ।
ਆਏ ਚੱਲ ਵੀ ਹੋਣੀ ਜਦੋਂ ਮੈਂ ਮਜ਼ਾਕ ਕਰਨ ਡਿਆ ਭਾਈ। ਇਹ ਅਸਲ 'ਚ ਦੀਦੀ ਨਾਲ ਤਾਂ ਮਜ਼ਾਕ ਕਰ ਲਈ, ਦੀਦੀ ਝੱਲ ਲੈਂਦੀ ਮਜ਼ਾਕ ਆ ਜੇ ਆ ਵੀ ਇਹਨੂੰ ਪਤਾ ਮੇਰਾ ਵੀਰ ਮਜ਼ਾਕ ਕਰਦਾ ਹੈ।
ਨਾਲੇ ਤੁਸੀਂ ਨਾ ਗਲਤ ਸੋਚਿਆ ਕਰੋ ਕਿ ਦੀਪ ਤੂੰ ਆਪਣੀ ਭੈਣ ਨੂੰ ਕਿੱਦਾਂ ਬੋਲਦਾ ਵਾ। ਕੋਈ ਗੱਲ ਨਹੀਂ, ਮੈਂ ਨਹੀਂ ਗੁੱਸਾ ਕਰਦੀ, ਇਹ ਸਾਡਾ ਪਿਆਰ ਆ।
ਨਹੀਂ, ਸਾਡਾ ਪਿਆਰ ਆ ਵੀ।
ਜੇ ਇਹ ਨਾ ਕਰਨਗੇ ਮਖੌਲ ਫਿਰ ਹਾਸਾ ਨਹੀਂ ਪੈਣਾ। ਤੁਸੀਂ ਕਹਿੰਦੇ ਜੇ ਹਾਸਾ ਪੈਂਦਾ ਵਾ।
ਤੇ ਨਾਲੇ ਤੁਸੀਂ ਇਹ ਚੀਜ਼ ਨੋਟ ਕਰਿਓ, ਮੈਂ ਬਹੁਤਾ ਦੀਦੀ ਨਾਲ ਹੀ ਮਖੌਲ ਕਰਦਾ ਜ਼ਿਆਦਾ, ਅਜੇ ਮੈਨੂੰ ਦੀਦੀ ਨਾਲ ਥੋੜਾ ਘੱਟ ਕਰੀਦਾ ਆਪ ਹੀ। ਤੇ ਦੀਦੀ ਨਾਲ ਇਹ ਆ ਵੀ ਇਹ ਦੀਦੀ ਵੀ ਗਾੜੀ ਮਜ਼ਾਕ ਕਰ ਲੈਂਦੇ, ਫਿਰ ਨਾਲੇ ਇਹ ਗੁੱਸਾ ਨਹੀਂ ਕਰਦੇ ਸ਼ਾਹ ਜੀ ਸਾਡੇ। ਤੇ ਇਹਨਾਂ ਦਾ ਨਾਲ ਪਿਆਰ ਦੇ ਨਾਲ ਨਾਂ ਪਾਇਆ ਵੱਡੀ ਤੇ ਸ਼ਾਹ ਜੀ ਬਸ।
ਆਹੋ ਸ਼ਾਹ ਜੀ।
ਆਇਓ ਫਿਰ। ਹੈਂ।
ਓਕੇ ਠੀਕ ਹੈ
ਕੈਨੇਡਾ ਵਾਲੇ।
ਭਰਾਵਾ, ਤੁਰ ਪੋ ਤੁਰ ਪੋ ਤੁਰ ਪੋ। ਉਹਨੂੰ ਕਿਹਾ ਉਹ ਕਰੋਂ ਲੱਗ ਪਿਆ ਹੁਣ।
ਉਹ ਆ ਜਾਓ ਯਾਰ, ਇਹਨਾਂ ਨਿਆਣੇ ਸਾਰੇ ਰਵਾਈ ਜਾਂਦੇ ਯਾਰ ਤੁਸੀਂ ਤੇ ਕੋਈ ਨਹੀਂ ਹਾਲ। ਲੈ ਵੀ ਈ ਰਿਕਸ਼ਾ ਤੇ ਆਪਾਂ ਨੂੰ ਮਿਲ ਗਿਆ ਵਾ। ਹਾਂਜੀ, ਕਿੱਥੇ ਆ? ਲੈ ਵੀ ਆਹ ਨਜ਼ਾਰੇ ਵੱਜ ਗਏ ਜੀ, ਬਹਿ ਗਏ ਹੁਣ ਆਪਾਂ ਤੇ ਜਾ ਰਹੇ ਆ। ਆਹ ਰੱਬ ਸੋਭੀ ਤੁਹਾਨੂੰ ਆਵਾਜ਼ ਦੇ ਦਿੱਤੀ ਆ, ਅੰਕਲ ਹਣੀ ਮਿਲ ਪਏ ਤੇ ਸੁਭਾਅ ਵੀ ਚੰਗਾ ਆ। ਇੱਥੇ ਮੋਬਾਈਲ ਦੇਖਣ ਵਾਸਤੇ ਆਏ ਆ ਮੈਂ ਤੇ ਦੀਦੀ। ਬਸ ਦੇਖਣਾ ਹੀ ਆ, ਲੈਣਾ ਨਹੀਂ ਹੈਗਾ।
ਲੈਣਾ ਵਾ।
ਨਹੀਂ, ਲੈਣਾ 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 ਵਾ ਤੇ ਉਹਨੇ ਚਿਰ ਫਿਲਹਾਲ ਮੋਬਾਈਲ ਲੈਣ ਵਾਸਤੇ ਗਏ ਨੇ ਆਪਾਂ। LED ਦੇਖਣ ਡੇ ਆ, ਗਾਣੇ ਗੁਣੇ ਦੇਖਣ ਡੇ। ਆਹ ਫੋਨ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ। ਇਹ ਹੀਰੇ ਲਵਾਏ 108 ਮੈਗਾਪਿਕਸਲ ਆ, ਪਰ ਇਹਨੇ ਆਈਫੋਨ ਦਾ ਮੁਕਾਬਲਾ ਕਿੱਥੇ ਕਰ ਲੈਣਾ।
ਤਰ੍ਹਾਂ ਦਾ।
ਹਾਂ ਹਾਂ, ਸੋਹਣਾ ਹੈ।
ਇਹਦਾ ਕੀ ਰੇਟ ਹੈਗਾ ਵੈਸੇ?
ਇਹਦੀ ਲੁੱਕ ਵੈਸੇ ਬਹੁਤ ਸੋਹਣੀ।
21,500।
21,500 ਮਾਡਲ ਹੈਗਾ ਜੀ, ਮਾਡਲ ਤੁਹਾਨੂੰ ਦਿਖਾਉਣਾ ਵਾਲਾ ਜੀ। ਆਹ ਵੇਖੋ, ਇਹ ਵੀਵੋ ਦਾ ਜੀ, ਉਹ ਰੈਡਮੀ ਦਾ ਸੀ।
ਕੈਮਰਾ ਵੇਖ ਚੈੱਕ। ਉਹਨਾਂ ਨੇ ਖਿੱਚ ਲਾ ਉੱਤੇ ਲਾਉਣੀ।
ਉਹ ਨਹੀਂ, ਐਵੇਂ ਨਹੀਂ ਪਤਾ ਲੱਗਣਾ। ਫੋਨ ਦੇਖ ਆਏ ਆ, ਦੇਖੋ ਹੁਣ ਦੀਦੀ ਹੁਣ ਸ਼ਾਮੀ ਖੜਦੇ ਆ ਫੋਨ ਜਾਂ ਕੱਲ ਖੜਦੇ ਆ ਵੀ, ਕਿਉਂਕਿ ਬਜਾਜ ਕਾਰਡ ਤੇ ਖੜਨਾ ਹੈ, ਬਜਾਜ ਕਾਰਡ ਤੇ ਘਰੇ ਸੀਗਾ ਤੇ ਹੁਣ ਜਾਂ ਸ਼ਾਮੀ ਆਉਣਗੇ ਤੇ ਜਾਂ ਕੱਲ। ਯਾਰ ਗਏ ਸੀ, ਨਾਲੇ ਸਰਾਣੇ ਲੈ ਆਂਦੇ ਆ, ਦੋ ਸਰਾਣੇ ਆ। ਨਹੀਂ, ਦੀਦੀ ਕਹਿੰਦੇ ਸਰਾਣੇ ਖਰਾਬ ਹੋ ਗਏ।